ਸਾਰਾ ਦਿਨ ਨਾ ਘਰ ਦੇ ਕੰਮਾਂ ਕਾਰਾਂ ਚੋਂ ਨੀ ਵੇਰ ਮਿਲਦੀ, ਆਹੀ ਟਾਈਮ ਹੁੰਦਾ ਦੋ ਰੁਪਈਏ ਕਮਾਉਣ ਦਾ, ਆਈਂ ਲੰਘ ਜਾਂਦਾ ਗਾ।
ਉਹ ਤੇ ਪਿਆ ਅਗਲਾ।
ਹੁਣ ਤੋਂ ਬਾਰਾਂ ਵੱਜੇ ਪਏ ਨੇਗੇ। ਚੱਲ ਆਇਆ ਅੱਜ ਤਾਂ ਦਿਹਾੜੀ ਪਾ ਕੇ ਹੀ ਜਾਊਂਗੀ, ਕੁਛ ਮਰਜ਼ੀ ਹੋਏ ਚਾਹੇ ਮੈਨੂੰ ਛੇ ਵਜੇ ਜਾਣਾ ਪਵੇ। ਹਾਂ, ਖਸਮ ਕਿਵੇਂ ਬੈਠਾ ਵਾ, ਖੰਗੂਰੇ ਮਾਰੀ ਜਾਂਦਾ ਬੇਸ਼ਰਮ।
ਇਹ ਕਿਹੜੀ ਆ ਭੈਣ ਦੇ ਕਢਾਵੇ ਦੀ? ਲੱਗਦਾ ਕੰਮ ਬਣ ਗਿਆ। ਬੜਾ ਹੀ ਦੇਖ ਲਈਏ। ਆਹ, ਦੇਖੀਏ ਜਾ ਕੇ ਕਿਹੜੀ ਆ। ਅੱਜ ਤਾਂ ਭੈਣ ਚੋਦਾ ਕੰਮ ਬਣ ਜੇ ਨਾ। ਅੱਜ ਹੈ ਵੀ ਨਹੀਂ ਕੋਈ ਮੋਟਰ ਤੇ, ਅੱਜ ਮੁੰਡਾ ਵੀ ਗਿਆ ਵਿਆ ਨਿਆਰਾ ਲੈਣਾ। ਚੱਲ ਦੇਖ ਹੁਣ ਕੌਣ ਹੈ। ਅੱਜ ਦੇਖਦੇ ਆ ਕਿਹੜੀ ਆ ਇਹ ਬੱਲੀਆਂ ਚੁਗਦੀ ਆ ਭੈਣ ਦੇ ਕਢਾਵੇ ਦੀ। ਜੇ ਬਣ ਜੇ ਕੰਮ ਯਾਰ ਹੀ ਆ ਜੇ, ਮੁੰਡਾ ਵੀ ਹੈ ਨਹੀਂ। ਦੇਖਦੇ ਆ ਠੋਰ ਕੇ, ਉਹਦਾ ਸਵਾਦ ਹੀ ਆ ਜਾਊ। ਇਹ ਭੈਣ ਦੀ ਨਕਲੀ ਤੇ ਤੇ ਸਵਾੜਾ ਬਹੁਤ ਤਕੜਾ ਹੈ। ਹਾਏ ਹਾਏ, ਸਵਾਦ ਬਹੁਤ ਦਊ। ਕਿਹੜੀਆਂ ਭਾਈ? ਹਾਏ ਹਾਏ, ਦੇਖਦੇ ਆ ਠੋਰ ਕੇ, ਹੱਥ ਹੁੱਥ ਫੇਰਾਂਗੇ।
ਆ ਜਾ ਆ ਜਾ, ਗਾਹਾਂ ਹੀ ਆ ਜਾ।
ਆ ਗਿਆ ਭਾਈ, ਆ ਗਿਆ।
ਬੇ ਮੈਂ ਤਾਂ ਭੂਰੋਂ ਆ, ਭੁੱਲ ਗਿਆ।
ਅੱਛਾ, ਹੋਰ ਪੂਰੋ ਫਿਰ ਕਿਵੇਂ ਆ?
ਬੇ ਵਧੀਆ, ਤੂੰ ਦੱਸ ਕੀ ਹੋ ਗਿਆ? ਵੇ ਬਾਹਲਾ ਹੀ ਕੁੱਬ ਜਿਹਾ ਪਾਈ ਉਹਨਾਂ ਢੂਹੇ ਚ।
ਮੈਂ ਤੈਨੂੰ ਪਤਾ ਹੀ ਆ।
ਹੈਂ?
ਹੋਰ ਦੱਸ ਕਿਵੇਂ ਆ?
ਵਧੀਆ ਠੀਕ ਆ, ਮੈਂ ਤਾਂ ਬੱਲੀਆਂ ਚੁਗਣ ਆਈ ਸੀ।
ਅੱਛਾ, ਫਿਰ ਆਇਆ ਉਹਨੂੰ ਲੈ ਆਉਂਦੀ ਆ, ਘਰ ਵਾਲੇ ਨਾਲ ਲੈ ਆਉਂਦੀ।
ਬੇ ਘਰ ਵਾਲਾ ਤਾਂ ਘਰੇ ਪਿਆ ਗਾ, ਤਾਂ ਤੜਕੀ ਡੱਕ ਲੈਂਦਾ ਗਾ।
ਅੱਛਾ ਅੱਛਾ, ਫਿਰ ਹੁਣ ਤੂੰ ਕਾਹਨੂੰ ਇੱਥੇ ਮੱਥਾ ਮਾਰਦੀ ਆ? ਮੇਰੀ ਗੱਲ ਸੁਣ, ਤੂੰ ਇੱਥੇ ਕਾਹਨੂੰ ਮੱਥਾ ਮਾਰਦੀ ਆ?
ਹਾਂ। ਬੇ ਆ ਕੀ ਕਰਦਾਗਾ?
ਓਏ ਉਹ ਡਰਦੀ ਕਿਉਂ ਐ?
ਵੇ ਗੱਲ ਡਰਦੀ ਨੀ ਚੰਦਰਿਆ ਕੰਜਰਾ, ਇੱਥੇ ਕੋਈ ਦੇਖ ਲੂਗਾ, ਆਲੇ ਦੁਆਲੇ ਫਿਰਦੇ ਨੇ ਲੋਕ।
ਹਾਂ, ਉਹ ਭੈਣ ਚਦਾਉਣ ਲੋਕ, ਤੂੰ ਉਹਨਾਂ ਤੋਂ ਕੀ ਲੈਣਾ? ਤੂੰ ਇੱਥੇ ਕਿਉਂ ਮਰੀ ਜਾਂਦੀ ਆ? ਤੈਨੂੰ ਅੰਦਰ ਗੱਟੇ ਭਰੇ ਹੋਣੇ, ਮੈਂ ਚੁਕਾਉਣਾ।
ਲੈ ਤੇ ਤੂੰ ਮੈਨੂੰ ਗੱਟੇ ਕਿਉਂ ਦੇਂਗਾ? ਤੈਨੂੰ ਕੋਈ ਮੇਰੇ ਤੋਂ ਲਾਲਚ ਹੋਊਗਾ ਤਾਂ ਹੀ ਮੈਨੂੰ ਕਹਿਣਾ ਗੱਟੇ ਪਏ ਨੇ। ਨਾ ਭਾਈ, ਮੈਂ ਨੀ ਲੈ ਕੇ ਜਾਂਦੀ, ਮੈਂ ਤਾਂ ਇੱਥੇ ਹੀ ਮੱਥਾ ਮਾਰ ਲੂੰਗੀ ਆਪਦਾ।
ਓਏ ਕਿਉਂ ਇੱਥੇ ਮੱਥਾ ਮਾਰਦੀ ਆ? ਤੂੰ ਚੱਲ ਮੇਰੇ ਨਾਲ, ਤੈਨੂੰ ਗੱਟੇ ਚੁਗੇ ਚਗਾਈ, ਤੈਨੂੰ ਸਾਂਟੀ ਹੋਈ ਮਿਲੂਗੀ ਇੱਥੇ, ਛਾਂਟੇਗੀ, ਇੰਨਾ ਮੱਥਾ ਮਾਰੇਂਗੀ।
ਤੇ ਫਿਰ ਮੱਥਾ ਤਾਂ ਹੁਣ ਜਿਹੜਾ ਵੱਜਣਾ ਉਹ ਤਾਂ ਹੁਣ ਮਾਰਨਾ ਹੀ ਆ।
ਤੂੰ ਐ ਕਰ, ਆ ਜਾ ਆ ਜਾ, ਚੱਲ ਤੂੰ ਮੇਰੇ ਨਾਲ ਚੱਲ ਤੈਨੂੰ।
ਹਾਂ। ਵੇ ਚੰਗਾ, ਬਾਂਹ ਛੱਡ ਦੇ।
ਓਏ ਇੱਥੇ ਕਿਹੜਾ ਕੋਈ ਦੇਖਦਾ ਆ? ਭੈਣ ਦੇ ਕਿਹੜਾ ਵੀ ਉਹੀ ਸੰਗੀ ਜਾਂਦੀ ਆ ਤੂੰ, ਐ ਨੀ ਡਰਨਾ, ਆ ਜਾ।
ਵੇ ਚੱਲ ਆ ਜਾ।
ਲੈ ਕੇ ਚੱਲਾਂ ਤੈਨੂੰ ਉੱਥੇ।
ਵੇ ਉੱਥੇ ਕੋਈ ਹੈਗਾ ਤਾਂ ਹੈ ਤਾਂ ਨਹੀਂ?
ਓਏ ਕੋਈ ਨੀ ਹੈਗਾ ਉੱਥੇ, ਆ ਜਾ ਆ ਜਾ।
ਚੱਲ।
ਅੱਜ ਲਊਂ।
ਤੇ ਤੇਰਾ ਕੁੱਬ ਜਿਹਾ ਕਾਹਤੋਂ ਪੈ ਗਿਆ? ਕੀ ਗੱਲ ਹੋ ਗਈ?
ਆ ਕੁੱਬ ਹੁਣ ਨਿਕਲ ਜੂ, ਤੂੰ ਆ ਜਾ। ਤੈਂ ਕੁੱਬ ਤੋਂ ਕੀ ਲੈਣਾ ਹੈ?
ਹੁਣ ਕਾਹਦੇ ਨਾਲ ਨਿਕਲ ਜੂਗਾ?
ਤੂੰ ਚੱਲ ਚੱਲ ਚੱਲ, ਆ ਜਾ ਤੈਨੂੰ
ਵੇ ਆ ਤਾਂ ਰਹੀਆਂ। ਹੁਣ ਮੇਰੀ ਗੱਲ ਸੁਣ, ਲੈ ਤਾਂ ਆਇਆ, ਹੁਣ ਗੱਟਾ ਸਿਰ ਤੇ ਧਰਾ ਕੇ ਮੇਰੇ ਨਗਾ ਦੀ ਮੈਨੂੰ ਦੱਬ ਦੇਣੇ।
ਲੰਘਾ ਦੂੰ, ਲੰਘਾ ਦੂੰ। ਬੱਲਾ।
ਹੋਰ ਇੱਥੇ ਖੇਤਾਂ ਬੰਨੇ ਤੇ ਲੋਕ ਫਿਰਦੇ ਰਹਿੰਦੇ ਨੇ, ਤੈਨੂੰ ਨੀ ਪਤਾ।
ਓਏ
ਅਗਲਾ ਕਹੂਗਾ ਇਹ ਇਕੱਲੀ ਜਨਾਨੀ ਇਹਦੀ ਮੋਟਰ ਤੇ ਕੀ ਕਰਦੀ ਫਿਰਦੀ ਹੈ। ਭਰਾਵਾ, ਤੈਨੂੰ ਚਾਹੇ ਗੁੱਸਾ ਲੱਗੇ, ਤੂੰ ਇੱਕ ਤੁਸੀਂ ਬਦਨਾਮ ਆ, ਤੂੰ ਮਾੜਾ ਜਿਹਾ ਤੁਹਾਡੀ ਮੋਟਰ ਤਾਂ ਖਾਸ ਕਰਕੇ ਬਦਨਾਮ ਆ।
ਓਏ ਫਿਰ ਭੈਣ ਕਢਾਉਣ ਲੋਕ ਖੜ ਕੇ ਕੁਝ ਲੋ ਜਿੰਨੀਆਂ ਜਿੰਨੇ ਕਹਿੰਦੇ ਨੀ, ਜਿੰਨੇ ਮੂੰਹ ਉਨੀਆਂ ਗੱਲਾਂ, ਆਪਾਂ ਉਹਨਾਂ ਤੋਂ ਕੀ ਲੈਣਾ ਹੈ?
ਲੈਣਾ ਤਾਂ ਨਹੀਂ, ਫਿਰ ਵੀ ਬਦਨਾਮੀ ਤਾਂ ਹੈਗੀ ਆ, ਮੇਰੀ ਵੀ ਬਦਨਾਮੀ ਆ ਤੇਰੇ ਨਾਲ।
ਹੂੰ।
ਅੱਕੇ ਤਾਂ ਕੋਈ ਜਨਾਨੀ ਸੁੱਕੀ ਲੰਘਣ ਨਹੀਂ ਦਿੰਦਾ ਹੈਗਾ, ਉਹ ਉੱਥੇ ਬਹਿ ਜਾਂਦਾ ਗਾ।
ਓਏ ਗੱਲ ਗੱਲ
ਉਹੀ ਗੱਲ ਅੱਜ ਮੇਰੇ ਵਾਰੀ ਵੀ ਤੂੰ ਉੱਥੇ ਹੀ ਬੈਠਾ ਸੀ।
ਗੱਲ ਸੁਣ ਮੇਰੀ, ਡਰਨਾ ਇਹ ਕੋਈ ਨਹੀਂ ਹੈਗਾ।
ਹਾਂ। ਤੇ ਡਰਨ ਨੂੰ ਤੂੰ ਕਿਹੜਾ ਮੈਨੂੰ ਮੂੰਹ ਚ ਪਾ ਲੇਗਾ?
ਆ ਆ ਜਾ, ਬੈਠ
ਵੇ ਨਹੀਂ ਵੇ ਵਿੱਚ ਮੈਂ ਤੈਨੂੰ ਕੀ ਕਹੀ ਜਾਂਦਾ, ਮੇਰੇ ਲਵੇ ਨਾ ਲੱਗ।
ਬਹਿ ਜਾ,
ਲੈ ਬੈਠ ਗਈ, ਪੂਰੇ ਬਿਠਾ ਲਿਆ ਤੂੰ ਤਾਂ ਮੈਨੂੰ।
ਦਮ ਲੈ ਲੈ, ਹੁਣ ਏਡੀ ਤਾਂ ਤੁਰ ਕੇ ਆਈ ਐ।
ਦਮ ਲੈਣ ਨੂੰ ਦੱਸ, ਹਜੇ ਕੰਮ ਮੈਨੇ ਧੇਲੀ ਦਾ ਨੀ ਕਰਿਆ ਹੈਗਾ, ਰੁਪਈਏ ਦਾ ਨੀ ਕਰਿਆ, ਕਦਮ ਲੈ ਲਾ।
ਓਏ ਕੰਮ ਕਰਨ ਦੀ ਤੈਨੂੰ ਭੈਣ ਦੇ ਕਢਾਵੇ ਦੀ ਲੋੜ ਹੀ ਨਹੀਂ, ਟੈਨਸ਼ਨ ਕੋ ਲੈਤੀ ਐ ਤੂੰ? ਏ
ਕਿਉਂ, ਹੁਣ ਕੀ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਜਿਹੜਾ ਮੈਂ ਇੱਥੇ ਬੈਠ ਕੇ ਜਿਹੜਾ ਮੈਨੂੰ ਲੋੜ ਨੀ ਕੰਮ ਕਰਨ ਦੀ?
ਗੱਲ ਸੁਣ ਮੇਰੀ,
ਹਾਂ ਹਾਂ ਬੋਲ।
ਮੇਰੀ ਗੱਲ ਸੁਣ ਜੀ, ਆਪਣੇ ਗੱਟੇ ਅੰਦਰ ਭਰੇ ਹੋਏ ਨੇ।
ਅੱਛਾ, ਬੋਲ ਵੀ ਪੈ। ਅੱਛਾ, ਕਿੱਥੇ ਪਏ ਨੇ ਅੰਦਰ?
ਇੱਕ ਛੱਡ ਤੈਨੂੰ ਗੱਟੇ ਦੋ ਮੈਂ ਆਪ ਛੱਡਿਆ।
ਅੱਛਾ।
ਅੰਦਰ ਪਏ ਨੇ, ਤੈਨੂੰ ਅੰਦਰੋਂ ਗੱਟੇ ਚਕਾਉਣਾ, ਤੈਨੂੰ ਦਿਖਾ ਦਿੰਨਾ।
ਗੱਟੇ?
ਹਾਂ।
ਤੂੰ ਐ ਕਰ, ਮੈਂ ਉਰੇ ਬਹਿ ਜਾਂਦੀ ਆ, ਤੂੰ ਕੱਢ ਲਿਆ ਉੱਠ ਕੇ।
ਉਹ ਮੈਂ ਥੋੜਾ, ਮੇਰੇ ਤੋਂ ਹੁਣ ਬਾਂਹ ਦੁਖਦੀ ਆ ਥੋੜੀ ਜੀ ਮੇਰੀ। ਤੂੰ
ਨਾ ਭਾਈ, ਮੈਂ ਨੀ ਜਾਂਦੀ ਅੰਦਰ ਕੱਲੇ ਬੰਦੇ ਵਾਂਗਰ ਮੋਟਰ ਦੇ, ਨਾ ਮੈਂ ਨੀ ਅੰਦਰ ਨੀ ਵੜਦੀ, ਤੇਰੀ ਕੀ ਤਵਾਰੀ ਅੰਦਰ ਹੀ ਫੜ ਲੈ ਮੈਨੂੰ।
ਡਰਨ ਡਰਨ ਡਰਦੀ ਕਿਉਂ?
ਤੂੰ ਤਾਂ ਹੁਣੇ ਚੁੰਬੜੀ ਜਾਨਾ।
ਉਹ ਉਹ ਚਿੰਬੜਨ ਨੂੰ ਨੀ ਪਤਾ ਹੁਣ ਚਿੰਬੜਨਾ ਕਿਹਨੂੰ ਕਹਿੰਦੇ ਨੇ, ਹੈ ਭੈਣ ਦੇ ਕਢਾਵੇ ਦੀ ਸ਼ੇਰਨੀ ਹੋ ਕਦੇ। ਤੂੰ ਮੇਰੇ ਨਾਲ ਚੱਲ, ਤੈਨੂੰ ਗੱਟੇ ਚਕਾਉਣਾ ਤੈਨੂੰ, ਆ ਜਾ।
ਨਾ ਵੇ, ਮੈਂ ਨੀ ਜਾਂਦੀ ਹੈਗੀ, ਤੂੰ ਹੀ ਚੱਕ ਲਿਆ ਬਸ ਭਾਈ, ਮੈਂ ਨੀ ਅੰਦਰ ਜਾਂਦੀ ਹੈਗੀ, ਮੈਂ ਨੀ ਵੜਦੀ ਅੰਦਰ।
ਚੱਲ ਮੇਰੀ ਗੱਲ ਸੁਣ,
ਹਾਂ ਬੋਲ।
ਮੈਂ ਹੈਗਾ ਥੋੜਾ ਜਿਹਾ ਅੱਜ ਔਖਾ,
ਤੇ ਫਿਰ ਮੈਂ ਕੀ ਕਰਾਂ?
ਮੇਰਾ ਕੰਮ ਕਰਦੇ ਅੱਜ।
ਵੇ ਮੈਂ ਤਾਂ ਛੱਤਰ ਨਾ ਖਾ ਲਈ, ਬੇਸ਼ਰਮਾ ਕਿਵੇਂ ਬੋਲਦਾਗਾ।
ਤੂੰ ਭੈਣ ਦੇ ਡਰੀ ਕਿਉਂ ਜਾਨੀ ਆ ਤੂੰ? ਮੇਰਾ ਕੰਮ ਕਰ ਦੇ ਨਾ ਅੱਜ।
ਫਿਰ?
ਫੇਰ ਬਸ ਤੈਨੂੰ ਪਤਾ ਤਾਂ ਹੈ, ਤੈਨੂੰ ਗੱਟੇ ਚਕਾ ਦੂੰ ਤੇ ਹੋਰ ਤਾਂ ਤੈਨੂੰ ਹੋਰ ਚੀਜ਼ ਦਾ ਦੱਸ ਕਿਹੜੀ ਲੋੜ ਆ ਤੈਨੂੰ?
ਵੇ ਮੈਨੂੰ ਕਾਸੇ ਦੀ ਲੋੜ ਨਹੀਂ ਹੈਗੀ, ਸਾਰਾ ਕੁਛ ਹੈਗਾ।
ਤੇ ਔ- ਔਖਾ ਬਹੁਤ।
ਵੇ ਫਿਰ ਮੈਂ ਕੀ ਕਰਾਂ? ਵੇ ਤੂੰ ਤਾਂ ਉਹੀ ਚੰਬੜੀ ਜਾਨਾ ਗਾ, ਤੂੰ ਤਾਂ ਜਮੀ ਨੀ ਭਾਈ, ਨਾ ਭਾਈ ਤੇਰੇ ਤਾਂ ਸਰਿਆ ਪਿਆ, ਮੈਂ ਤਾਂ ਫਿਰ ਜਾਨੀ ਆ।
ਓਏ ਓਏ ਬਹਿ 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 ਜਾ ਐਵੇਂ ਕਰੀ। ਅੱਗੇ ਇੰਨੇ ਵਾਰ ਆਈ ਐ, ਅੱਗੇ ਕਦੇ ਕੋਈ ਕਿਸੇ ਨੇ ਦੇਖਿਆ ਜਾਂ ਫੜਿਆ ਕਿਸੇ ਨੇ?
ਵੇ ਉਦੋਂ ਦੀ ਗੱਲ ਕੁਛ ਹੋਰ ਸੀ, ਗੱਲ ਤੂੰ ਅੱਜ ਦੇ ਸਮੇਂ ਦੀ ਕਰ, ਤੂੰ ਤਾਂ ਪਿਛਲੀਆਂ ਗੱਲਾਂ ਲੈ ਕੇ ਬਹਿ ਗਿਆ।
ਓਏ ਭੈਣ ਭਰਾ, ਮੇਰਾ ਸਰੀਰ ਔਖਾ, ਮੈਂ ਲੋਕਾਂ ਤੋਂ ਕੁਛ ਨਹੀਂ ਲੈਣਾ, ਇੱਥੇ ਕੋਈ ਨਹੀਂ ਦੇਖਦਾ, ਬਾਕੀ ਕੋਈ ਹੈ ਨਹੀਂ ਇੱਥੇ, ਤੂੰ ਮੇਰਾ ਕੰਮ ਕਰ ਅੱਜ। ਬਾਕੀ ਇੱਕ ਗੱਲ ਕਹਾਂ ਤਾਂ ਸਰੀਰ ਬਹੁਤ ਕਾਇਮ ਹੈ, ਕੀ ਖਾਨੀ ਐ?
ਵੇ ਜਿਹੜੀ ਚੱਕੀ ਦਾ ਆਟਾ ਤੁਸੀਂ ਖਾਂਦੇ ਹੋ, ਉਸ ਚੱਕੀ ਦਾ ਆਟਾ ਮੈਂ ਖਾਂਦੀ ਆ, ਮੈਂ ਕਿਹੜਾ ਕਿ ਘਰੇ ਬਣਾ ਕੇ ਖਾਂਦੀ ਆ ਕੁਛ।
ਤੇਰਾ ਤਾਂ ਲੈਦਾ ਹੀ ਐ।
ਚੱਲ ਵੇ ਬਸ ਉਹੀ ਨਾ ਟੋਕੀ ਜਾ, ਬਿਮਾਰ ਹੋ ਜੂਗੀ ਮੈਂ ਤਾਂ, ਮਾੜੇ ਜਿਹੇ ਨਾਲ ਬਿਮਾਰ ਹੋ ਜਾਂਦੀ ਆ।
ਓਏ ਉਹ ਟੈਨਸ਼ਨ ਕਰ, ਮੇਰਾ ਤਾਂ ਬੁੜਾ ਸਰੀਰ ਆ, ਬੁੜਾ ਬੰਦਾ ਪੰਜ ਮਿੰਟਾਂ ਚ ਹੋ ਜੂ ਕੰਮ।
ਸਰਿਆ ਹੀ ਪਿਆ ਬੰਦੇ ਦਾ, ਸਿਆਣਾ ਬਿਆਣਾ ਹੈਗਾ।
ਸੰਗੀ ਕਿ ਹਾਂ ਚੰਗੀ ਕਿਉਂ ਜਾਨੀ ਐ?
ਬੇ ਸੰਗਦੀ ਨਹੀਂ ਮੈਂ ਤਾਂ, ਊਂ ਕੋਈ ਗੱਲ ਸੀਗੀ।
ਤੂੰ ਮੇਰਾ ਕੰਮ ਕਰ ਅੱਜ।
ਪਹਿਲਾਂ ਮੈਨੂੰ ਜੀਰੀ ਦਿਖਾ ਕੇ ਹੈਗੀ ਆ ਕਿ ਨਾ ਹੈਗੀ ਆ, ਕੋਈ ਇੱਥੇ ਉਹ ਕਰੀ ਜਾਨਾ ਗਾ।
ਹੈਗੀ ਆ ਜੀਰੀ ਪਈ ਐ, ਬਸ ਮੇਰਾ ਕੰਮ ਕਰਦੀ।
ਗੱਟੇ ਦੋ ਲੈ ਕੇ ਜਾਊਂ ਫਿਰ।
ਦੋ ਲੈ ਲਈ, ਦੋ ਲੈ ਲਈ ਗੱਟੇ, ਬਸ ਤੂੰ ਅੱਜ ਮੇਰਾ ਕੰਮ ਕਰ ਦੇ। ਚੱਲ ਆ ਜਾ।
ਵੀ ਪਹਿਲਾਂ ਉੱਠ ਕੇ ਨਾ ਪਹਿਲਾਂ ਨਿਗਾਹ ਮਾਰ ਲਾ ਆਲਾ ਦੁਆਲਾ, ਕਈ ਵਾਰੀ ਕੋਈ ਆ ਜਾਂਦਾ ਹੁੰਦਾ।
ਚੱਲ ਤੇਰੀ ਵੀ ਮੰਨ ਲੈਨੇ ਆ। ਗੱਲ ਸੁਣ, ਹੁਣ ਕੋਈ ਨਹੀਂ ਹੈਗਾ, ਮੁੰਡਾ ਗਿਆ ਵਾ ਬਾਹਰ ਖੇਤ, ਉੱਥੇ ਕੋਈ ਆਉਂਦਾ ਨਹੀਂ, ਚਲਾ ਜਾ, ਤੈਨੂੰ ਦਿਖਾਉਣਾ।
ਹਾਂ। ਵੇ ਮੈਂ ਬਾਹਲਾ ਟਾਈਮ ਨਹੀਂ ਖੜਦੀ।
ਓਏ ਤੂੰ ਆ ਤਾਂ ਜਾ, ਹੁਣ ਬੁੜਾ ਬੰਦਾ ਮੈਂ ਹੈ ਭੈਣ ਦੇ ਗੜਾਵੇ ਦੀ, ਫੇਰ ਉਹੀ ਗੱਲਾਂ ਇੱਕੋ ਹੀ।
ਵੇ ਤੂੰ ਹੀ ਵੇ ਵੇ ਤੂੰ ਹੀ ਮੈਨੂੰ ਗਾਲਾਂ ਜਿਹਾ ਕੱਢੀ ਜਾਂਦਾ ਗਾ।
ਓਏ ਗਾਲਾਂ ਗੁੱਸਾ ਕਰ ਜਾਂਦੀ ਆ ਤੂੰ ਤਾਂ ਫੇਰ ਹੈ।
ਵੇ ਤੂੰ ਤਾਂ ਕੋ ਬਾਹਰ ਜਾ ਲਾ ਰੱਖਿਆ ਗਾ।
ਚੱਲ ਬਾਹਰ ਖੋਲ ਦਿਆ ਹੁਣ ਹੁਣ ਬ- ਇੱਥੇ ਆ, ਆ ਜਾ।
ਤੇ ਤੇਰਾ ਕੋਠਾ ਤਾਂ ਖਾਲੀ ਪਿਆ, ਤੂੰ ਮੈਨੂੰ ਕਹਿੰਦਾ ਅੰਦਰ ਗੱਟੇ ਪਏ ਨੇ, ਦੇਖਦਾ ਤਾਂ ਹੈ ਨਹੀਂ ਮੈਨੂੰ ਕੁਛ।
ਦਿਖਾਉਣਾ ਤੈਨੂੰ ਗੱਟੇ ਹੁਣ ਤੈਨੂੰ ਗ-
ਵੇ ਅੰਦਰ ਖੰਡਿਆਰੀ ਵਾਲਾ ਪਾ ਰੱਖਿਆ ਤੂੰ ਤਾਂ।
ਕੋਈ ਨਾ ਕੋਈ ਨਾ, ਤੈਨੂੰ ਹੁਣ ਗੱਟੇ ਹੀ ਦਿਖਾਉਣਾ। ਬਾਹਰ ਲਾ ਲਾ। ਹੋ ਲੋਟ ਮਾੜੀ ਜਿਹੀ ਇੱਧਰ ਨੂੰ
ਵੇ ਬਸ ਹੁਣ ਲੋਟ ਹੀ ਆ, ਹੋਰ ਤੂੰ ਕਿੱਥੇ ਲੋਟ ਹੋਵਾਂ।
ਸਮਾਰ ਕੇ ਲੋਟ ਹੋਣੇ ਗੁਨਾ। ਇੱਥੇ ਇੱਥੇ ਜਾ, ਇੱਥੇ ਆਹ ਕੰਮ ਲੋਟ ਹੈ। ਆਹਾ।
ਵੇ ਮਰਿਆ ਛੇਤੀ ਕਰ ਫਿਰ ਕੰਜਰਾ, ਕੋਈ ਆ ਨਾ ਜਾਵੇ।
ਉਹ ਖੜ ਜਾ ਭੈਣ ਦੇ ਗੜਾਵੇ ਦੀ, ਬੁੜਾ ਸਰੀਰ ਹੈ ਤਾਂ ਪੰਜ ਮਿੰਟਾਂ ਚ ਹੁਣ ਹੋ ਜੂ, ਖੜ ਜਾ।
ਪੂਰਾ ਕੁੱਤੀ ਕਿੱਥੇ ਆ ਤੂੰ ਤਾਂ ਲੱਖ ਨੌਜਵਾਨ ਵਾਂਗੂ ਕਰਦਾ ਗਾ।
ਹਾਏ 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 ਹਾਏ, ਓਏ ਆਹਾ ਹਾ ਹਾ, ਨਜ਼ਾਰਾ ਆ ਗਿਆ ਨਾ। ਆ ਤਾਂ ਅੰਦਰੋਂ ਤਾਂ ਆਏ ਹਾਏ ਹਾਏ ਕਿੰਨੀ ਘੈਂਟ ਚੀਜ਼ ਆ ਓਏ।
ਵੇ ਚੱਲ ਛੱਡ ਪਰੇ ਹੁਣ।
ਉਹ ਖੜ ਜਾ ਹੁਣ ਤੂੰ ਦੋ ਮਿੰਟ, ਭੈਣ ਦੇ ਗੜਾਵੇ ਦੀ, ਹੁਣ ਛੇਤੀ ਜਾਣਦੀ ਹੋਈ ਤੇ ਬਾਗ ਜੀ ਬਾਗ ਜੀ ਬਾਗ ਜੀ। ਆਏ ਹਾਏ ਹਾਏ ਹਾਏ, ਹੁਣ ਤਾਂ ਸਵਾਦ ਆਉਣ ਲੱਗਿਆ, ਹੁਣ ਤਾਂ ਸਵਾਦ ਆਉਣ ਲੱਗਾ, ਖੜ ਜਾ ਸਵਾਦ ਲੈ ਲੈਂਦੇ। ਆਹਾ ਹਾ ਹਾ, ਆ ਤਾਂ ਨਜ਼ਾਰਾ ਹੀ ਆ ਗਿਆ, ਤਾਂ ਬਣ ਗਿਆ ਕੰਮ ਇਹਦਾ। ਆਹ
ਵੇ ਚੱਲ ਛੱਡ ਹੁਣ, ਹੋਇਆ ਪਰੇ।
ਇਹ ਖੜ ਜਾ, ਖੜ ਜਾ, ਇਹ ਆ ਚੱਲ ਚੱਲ ਚੱਕ, ਹੋ ਗਿਆ ਕੰਮ ਮੇਰਾ ਵੀ। ਬਾਹ ਕੱਪੜੇ ਕੁੱਪੜੇ ਜੇ, ਚੱਲ ਆਹ ਚੱਲ ਆ ਚੱਲੀਏ।
ਚੱਲ ਪਾ ਦੇ।
ਆਹ ਆ ਜਾ, ਮੈਂ ਦੇਖਦਾ ਕੋਈ ਤਾਂ ਹੈ ਨਹੀਂ।
ਹੈ ਤਾਂ ਨਹੀਂ ਕੋਈ। ਤੇ ਨਾਲੇ ਉਹ ਹੁਣ ਮੈਨੂੰ ਜੀਰੀ ਦਾ ਗੱਟਾ ਤਾਂ ਚੁਕਾ ਦਿੰਦਾ, ਇੱਕ ਸਿਰ ਤੇ ਲੈ ਜਾਂਦੀ ਮੈਂ।
ਉਹ ਕਿੱਥੇ ਇੰਨਾ ਵਜਨ ਚੱਕੇਂਗੀ?
ਹਾਂ।
ਮੈਂ ਆਪ ਹੀ ਛੱਡ ਆਊਂ ਘਰੇ।
ਤੇ ਤੂੰ ਕਾਹਤੇ ਛੱਡ ਕੇ ਆਏਂਗਾ?
ਉਹ ਮੈਂ ਆਪ ਹੀ ਛੱਡ ਆਊਂ, ਸਾਧਨ ਸਾਰਾ ਕੁਛ ਮੇਰੇ ਕੋਲੇ ਹੈਗਾ।
ਕਦੋਂ ਕੁ ਆਏਂਗਾ?
ਬਸ ਮੈਂ ਤੈਨੂੰ
ਬੇ ਤੂੰ ਘਰੇ ਆਏਂਗਾ, ਘਰੇ ਮਰਨਾ ਉਹ ਪਿਆਗਾ ਦਾਰੂ ਨਾਲ ਡੱਕਿਆ, ਤੈਨੂੰ ਪਤਾ ਤਾਂ ਹੈਗਾ ਟੈਟ ਹੋਇਆ ਪਿਆ।
ਨੂੰ ਟੈਟ ਹੋਏ ਨੂੰ ਕੀ ਪਤਾ ਲੱਗਦਾ ਤੇ
ਪਤਾ ਕਿਉਂ ਨੀ ਲੱਗਦਾ? ਸਾਰਾ ਕੁਛ ਸੁਰਤੀ ਉਹਦੀ ਮੇਰੇ 'ਚ ਹੀ ਰਹਿੰਦੀ ਹੈ। ਫਿਰ ਆ ਤਾਂ ਮੈਂ ਲੈ ਜਾ।
ਉਹ ਪੰਜ ਬਹਿ ਤਾਂ ਜਾ, ਚੁੱਟੀ ਵੱਧ ਲੱਗ ਗਈ, ਥੱਕ ਗਿਆ ਮੈਂ ਵੀ। ਆ ਜਾ ਤੂੰ, ਬਹਿ ਜਾ ਇੱਥੇ, ਗੱਲ ਕਰ ਲਈ ਇੱਕ ਤੇਰੇ ਨਾਲ।
ਵੇ ਹੁਣ ਤਾਂ ਜਾਣ ਦੇ, ਹੁਣ ਤਾਂ ਸਾਰਾ ਕੁਛ ਹੋ ਗਿਆ ਤੇਰਾ, ਹੁਣ ਤਾਂ ਮੈਨੂੰ ਕੀ ਕਰੇਂਗਾ?
ਆਹ, ਗੱਲ ਕਰ ਲਈ ਤੇਰੇ ਨਾਲ। ਮੇਰੀ ਗੱਲ ਸੁਣ, ਮੈਂ ਨਾਲੇ ਤਾਂ ਗੱਟੇ ਘਰੇ ਛੱਡ ਆਊਂ ਤੇਰੇ, ਠੀਕ ਆ, ਨਾਲੇ ਇੱਕ ਵਾਰੀ ਮੈਂ ਉਹਦਾ ਕੰਮ ਹੋਰ ਕਰ।
ਹਾਂ। ਹੂੰ। ਬਸ ਵੇ, ਘਰੇ ਤੈਨੂੰ ਨੀ ਪਤਾ ਘਰੇ ਵੀ ਉਹ ਤਾਂ ਪਹਿਲੀ ਨੀ ਮਾਣ।
ਐ ਨਾ ਕਰ। ਉਹ ਘਰੇ ਓਏ ਉਹਨੂੰ ਕੀ ਪਤਾ ਲੱਗਦਾ, ਪਊਆ ਹੋਰ ਲਵਾ ਦਾਂਗੇ ਉਹਨੂੰ।
ਬਸ ਵੇ ਬਸ, ਅਸੀਂ ਉਹਨੂੰ ਹਟਾਉਣੇ ਆ ਤੇ ਉਹਨੂੰ ਹੋਰ ਪਿਆ ਦੇ ਪਊਗਾ ਆਪਦੇ ਲਾਲਚ ਦਾ ਮਾਰਾ।
ਕੁਛ ਨਹੀਂ ਹੁੰਦਾ, ਮੇਰਾ ਇੱਕ ਵਾਰੀ ਕੰਮ ਹੋਰ ਕਰਦੇ, ਸਵਾਦ ਹੀ ਲਿਆਤਾ ਧਰਮ ਨਾਲ, ਸਵਾਦ ਲਿਆਤਾ।
ਵੇ ਚੰਗਾ, ਕੋਈ ਨਾ ਦੇਖਾਂਗੇ।
ਨਾਲੇ ਮੈਂ ਗੱਟੇ ਘਰੇ ਸਿੱਟ ਜੂ, ਨਾਲੇ ਮੇਰਾ ਕੰਮ ਕਰਦੀ।
ਵੇ ਚੰਗਾ, ਜਦੋਂ ਆਏਗਾ ਉਦੋਂ ਹੀ ਹੋਊਗਾ।
ਤੇ ਆਹ, ਬਸ ਮੈਨੂੰ ਜਦੋਂ ਕਿਸੇ ਕੰਮ ਨੂੰ ਲੋੜ ਹੁੰਦੀ ਆ ਮੈਨੂੰ ਫੋਨ ਕਰਦਿਆ ਕਰ, ਉਹ ਕੰਮ ਨਹੀਂ ਹੁੰਦਾ, ਮੈਂ ਤੇਰੇ ਕੰਮ ਆਉਂਗਾ।
ਉਹ ਤਾਂ ਤੈਨੂੰ ਪਤਾ ਹੀ ਹੈ। ਫਿਰ ਜਾਵਾਂ ਫਿਰ ਮੈਂ?
ਤੇ ਉਹਦਾ ਠੀਕ ਆ, ਮਰੀ ਜੱਫੀ ਦਾ ਪਾਲਾ।
ਵੇ ਨਹੀਂ ਬਸ, ਬਾਹਰ ਅੰਦਰ ਬਥੇਰੇ।
ਉਹ ਕੋਈ ਨਹੀਂ ਦੇਖਦਾ, ਉਹ ਕੋਈ ਨਹੀਂ ਦੇਖਦਾ, ਤੂੰ ਜੱਫੀ ਪਾ।
ਵੇ ਨਹੀਂ, ਤੈਨੂੰ ਨੀ ਪਤਾ। ਵੇ ਨਹੀਂ ਨਹੀਂ ਬਈ, ਮੈਂ ਨੀ ਫੀਲ ਕਰਦੀ ਯਾਰ।
ਉਹ ਨਹੀਂ, ਤੂੰ ਜੱਫੀ। ਇੱਕ ਦੋ ਤਿੰਨ, ਚੱਲ ਠੀਕ ਆ ਫਿਰ, ਹੁਣ ਜੱਫੀ ਦਾ ਪਾਲਾ ਇੱਕ।
ਵੇ ਨਹੀਂ ਵੇ, ਪਰੇ ਹੋਵੇ, ਤੂੰ ਤਾਂ ਊਈਂ ਚੁੰਬੜੀ ਜਾਨਾ ਗਾ।
ਉਹ ਜੱਫੀ ਪਾਲਾ ਯਾਰ।
ਵੇ ਤੂੰ ਬਹਿ ਜਾ, ਮੈਂ ਤੇਰੇ ਮੁੱਕੀ ਮਾਰੂ, ਉਹ ਦੇ ਲੈ ਸਾਹਮਣੇ ਲੋਕ ਝਾਕੀ ਜਾਂਦੇ ਨੇ।
ਉਹਦੇ ਕੀ ਜਾਂਦੇ, ਉਹਨਾਂ ਤੋਂ ਕੀ ਲੈਣਾ, ਜੱਫੀ ਪਾ ਤੂੰ।
ਵੇ ਨਹੀਂ, ਪਰੇ ਹੋਵੇ, ਤੂੰ ਜੱਫੀਆਂ ਜਿਹਾ ਪਾ, ਫਿਰ ਮੈਂ ਤਾਂ ਜਾਨੀ ਆਂਗੀ।
ਫਿਰ ਪੱਪੀ ਦਾ ਦੇ ਦੇ।
ਵੇ ਬਹਿ ਜਾ, ਇੰਨਾ ਕੁਛ ਕਰ ਲਿਆ ਹੈ, ਤੇਰੀ ਪੱਪੀ ਅੜੀ ਪਈ ਹੈਗੀ।
ਅੱਛਾ ਚੱਲ ਠੀਕ, ਮੇਰੀ ਗੱਲ ਸੁਣ, ਗੱਲ ਤਾਂ ਸੁਣ।
ਵੇ ਪ- ਪਰੇ ਹੋ ਕੇ ਗੱਲ ਕਰ ਲੈ, ਐਵੇਂ ਨੀ ਕਰਦੇ ਹੁੰਦੇ, ਨੀ ਤੈਨੂੰ ਪਤਾ ਰਾਹ ਵਾਟ ਵੀ ਲੋਕ ਲੰਘਦੇ ਨੇ।
ਅੱਛਾ ਫਿਰ ਮੇਰੀ ਗੱਲ ਸੁਣ, ਤਿਆਰ ਰਹੀ ਹੁਣ ਤੂੰ, ਤਿਆਰ ਰਹੀ, ਮੈਂ ਗੱਟੇ ਗੁੱਟ ਲੈ ਕੇ ਆਉਣਾ।
ਵੇ ਜਦੋਂ ਆਏਗਾ ਫੇਰ ਤੇਰੇ ਆਏ ਤੋਂ ਹੀ ਤਿਆਰ ਹੋਊਂਗੀ। ਤਿਆਰ ਹੋਣ ਨੂੰ ਤੂੰ ਮੈਨੂੰ ਇੱਥੇ ਮੇਲੇ ਤੇ ਲੈ ਕੇ ਜਾਣਾ ਗਾ?
ਓਏ ਤੈਨੂੰ ਬਸ ਤੂੰ ਤਿਆਰ ਰਹੀ, ਠੀਕ ਹੈ?
ਗੱਲਾਂ ਦੇਖ।
ਤੇ ਮੇਰਾ ਇੱਕ ਵਾਰੀ ਕੰਮ ਹੋਰ ਕਰ ਦੇ।
ਵੇ ਚੱਲ ਚੰਗਾ, ਮੈਂ ਤਾਂ ਜਾਨੀ ਆ। ਵੇ ਮੈਂ ਤਾਂ ਜਾਨੀ ਆ, ਇੱਥੇ ਮਰਵਾ ਦੇਗਾ, ਤੇਰਾ ਕੀ ਜਾਊਗਾ? ਤੂੰ ਤਾਂ ਛੜਾ ਹੈਗਾ, ਮੈਂ ਤਾਂ ਪਰਿਵਾਰ ਵਾਲੀ ਆ।
ਆਏ ਹਾਏ ਹਾਏ, ਇਸ ਵਾੜਾ ਦੇਖ ਇਹਦਾ, ਆਏ, ਸਵਾਦ ਹੀ ਆ ਗਿਆ। ਅੱਜ ਹੱਥ ਨੇ ਜਦ ਜਾਊਂਗਾ ਗੱਟੇ ਛੱਡਣ ਨਾ ਨਿਆਰੇ ਲੈ ਕੇ ਉਦੋਂ ਬਾਅਦ ਆਊਂ ਤਾਂ ਥੋੜੇ ਡਰਦੀ ਸੀ ਇਹ। ਚੱਲ ਕੋਈ ਨਾ। ਸਰੀਰ ਆਏ ਹਾਏ ਹਾਏ, ਕਿੰਨਾ ਸਪੈਡ ਸਰੀਰ ਆ ਉਹ ਜਨਾਨੀ ਦਾ।
ਪਤਾ ਨਹੀਂ ਢਹਿ ਜਾਣਾ ਕੀ ਖਾਂਦਾ ਗਾ, ਛੱਡਣ ਚ ਹੀ ਨਹੀਂ ਆਇਆ ਕੰਜਰ। ਢੂਹੀ ਚ ਕੁੱਬ ਪਿਆ ਪਿਆ, ਤੁਰਿਆ ਇਹ ਤੋਂ ਜਾਂਦਾ ਨਹੀਂ, ਅੱਗ ਲੱਗੀ ਵਾਲਾ ਇੰਨਾ ਹੋਆਗਾ। ਓਹੋ ਮੇਰੇ ਤਾਂ ਭੈਣੇ ਪੁੱਛ ਨਾ, ਮੇਰੇ ਤਾਂ ਮਰਨੇ ਨੇ ਢਿੱਡ ਇਕੱਠਾ ਕਰਤਾ। ਚੱਲ ਆਇਆ ਛੱਡਿਆ ਆਵੇ ਦੋ ਚਾਰ ਗੱਟੇ ਜੇ, ਵਧੀਆ ਚੱਲ ਖਰਚਾ ਪਾਣੀ ਜਿਹਾ ਚੱਲ ਜੂਗਾ। ਕਹਿੰਦਾ ਤਾਂ ਹੈਗਾ ਮੈਂ ਸਿੱਟੇ ਆਊਂਗਾ, ਪਰ ਮੈਨੂੰ ਤਾਂ ਨਹੀਂ ਲੱਗਦਾ। ਪਰ ਜਿਹੜੇ ਹਿਸਾਬ ਨਾਲ ਇਹ ਕਹਿੰਦਾ ਗਾ ਮੈਂ ਆਊਂਗਾ ਤਿਆਰ ਰਹੀਂ, ਉਸ ਹਿਸਾਬ ਨਾਲ ਲੱਗਦਾ ਵੀ ਆ ਵੀ ਸਕਦਾ। ਆ ਗਿਆ ਠੀਕ ਆ, ਨਹੀਂ ਫਿਰ ਮੈਨੂੰ ਤੜਕੇ ਨੂੰ ਫੇਰ ਇੱਥੇ ਹੀ ਵੱਜੂ, ਫਿਰ ਮੈਂ ਦੋ ਦੇ ਵੀ ਤਿੰਨ ਲੈ ਕੇ ਜਾਊਂ ਚੱਕ ਕੇ, ਛੱਡਦੀ ਨਹੀਂ।